ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਚੇਤਤਾ ਹਉਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਲੇ ਸਮਾਂ ਲੈਣ ਵਾਸਤੇ ਚਿੱਠੀ ਰਹੀ ਜਾਨੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਕਿ ਪੰਜਾਬ ਦੇ ਲੋਕ ਇਹ ਬਿਆਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੇਵੈਂਟ ਕੁਐਸਚਨਸ ਹੋਣ ਦੀ ਮਜੂਦਾ ਸਰਕਾਰ ਤੇ ਆ ਉਹਨਾਂ ਬਾਰੇ ਕੀ ਐਕਸ਼ਨ ਲਿਆ ਇਹ ਸਾਡੀ ਦੋਧਾਂ ਤੋਂ ਮੰਗਿਆ ਜਿਹੜਾ ਰਾਮ रहीम 2021 ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2021 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਵਿੱਚ ਕੋ ਕੂਸ ਦੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਰ ਪਰ ਉਹ ਅੰਤਮ ਅੰਤਰੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਦ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰ ਦੀ ਕਰਨੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਮਨ ਦੂਸਰਾ ਜੇ ਇੱਕ ਅਹਿਮ ਮੁੱਦਾ ਬੀਏਂਗ ਵਕੀਲ ਵੀ ਮੈਂ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੇ ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੇ ਹਨੀਪ੍ਰੀਤ ਆ ਉਹਦਾ ਨਾਮ ਲੈ ਰਿਹਾ ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਲਿੰਗ ਦੀ ਐਪਲੀਕੇਸ਼ਨ ਗ੍ਰফতারੀ ਦੀ ਐਪਲੀਕੇਸ਼ਨ ਪਾਈ ਜਾ ਵਿਪਰਾਂਟ ਕੱਢ ਕੇ ਇਹਦੇ ਪਿੱਛੇ ਕਿਹੜਾ ਗੁੱਜਾ ਭੇਜਿਆ ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਦੂਸਰੀ ਜਿਹੜੀ ਵੱਡੀ ਗੱਲ ਆ ਆ ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ ਇਹ ਜਿਹੜੀਆਂ 3 ਐਫ ਆਈ ਆਰ ਸਿਗੀਆਂ ਐਫ ਆਈ ਆਰ 63 117 ਤੇ 128 ਇਹ ਤਿੰਨ ਦੀਆਂ ਤਿੰਨ ਜਿਹੜੀਆਂ ਐਫ ਆਈ ਆਰ ਜ਼ਿਆ ਇਹ ਠਾਣਾ ਜਿਹੜਾ ਬਾਜ਼ਾਖਾਨਾ ਉਹਦੇ ਵਿੱਚ ਹੀ ਦਰਜ ਆ ਤੇ ਇਹ ਪਿੰਨਾ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਚੀ ਆ ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ ਕੋਟਾਂ ਦੇ ਆਰਡਰ ਲੈ ਕੇ ਆਇਆ ਆਹ ਦਖਲੇਰ ਹੋਇਆ ਜਿਹੜਾ ਪੀਓ ਇਹ ਮੈਂ ਤਾਂ ਦਰਸਾ ਰਿਹਾ ਕਈ ਵਾਰੀ ਉਹੀ ਗੱਲ ਹਵਾ 'ਚ ਚਲਾਈ ਜਾਂਦੇ ਆ ਤੇ ਮੈਂ ਪੁੱਛਣਾ 14 ਭਗਵਾਨ ਜਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਪਗੋੜਾ ਸਾਲ ਰਹੇ 2 ਸਾਲ ਰਹੇ 3 ਸਾਲ ਰਹੇ ਕੋਡ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਲ ਬਣ ਜਾ ਬੰਦਾ ਅਪਰੂਵਲ ਬਣ ਜਾ ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਐਫਆਈ ਨੰਬਰ 36 ਦੇ ਵਿੱਚ ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ ਇੱਕ ਬੋਰਡ ਲੱਗਾ ਆ ਹੁੰਦਾ 117 ਦੇ 128 ਦੇ ਵਿੱਚ ਉਹ ਜਿਹੇ ਗ੍ਰਿਫਤਾਰ ਕਿ ਉਹਨੇ ਕੀਤਾ ਗਿਆ ਕਿਹੜੇ ਗੁੱਜੇ ਭੇਜ ਤੇ ਆਗੇ ਤਿੰਨ ਤਿੰਨਾਂ ਦੇ ਵਿੱਚੋਂ ਸਿਰਫ ਇੱਕ ਚ ਗ੍ਰਿਫਤਾਰ ਕੀਤਾ ਜਾਂਦਾ ਦੋਏ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰਦੀ ਤੇ ਫਿਰ ਉਦੋਂ ਵੱਡੀ ਗੱਲ ਬਈ ਅਪਰੂਵਰ ਆ ਤੇ ਅਪਰੂਵਰ ਦਾ ਮੂਨ ਹੁੰਦਾ ਜਿੰਨੇ ਚ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ ਉਹਨਾਂ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਉਹਨਾਂ ਚਿਰ ਬੇਲ ਨਹੀਂ ਦਿੱਤੀ ਜਾਂਦੀ ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਵਾਹ ਵੈਦੇ ਮਾਮਲੇ ਨੂੰ ਆਪਾਂ ਕਨਫੈਸ਼ਨ ਕਹਿੰਦੇ ਆ ਤੇ ਇਹ ਕਿਹੜੀ ਸੀ ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਨ ਕਰਵਾ ਦਿੱਤੀ ਤੇ ਇੱਕ ਮੇਰਾ ਹੋਰ ਵੀ ਆ ਜ਼ਿਲ੍ਹੇ ਕੋਰ ਜੋ ਵੀ ਬ੍ਰਾਂਡ ਜਾਰੀ ਹੁੰਦੇ ਆ ਬੰਦੇ ਦੇ ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਦੀ ਜ਼ਮਾਨਤ ਹੋ ਗਈ ਆ ਜੇ ਕਿਸੇ ਹੋਰ ਕੇਸ 'ਚ ਲੜਿੰਦਾ ਨਹੀਂ ਤੇ ਫੇਰ ਇਹ ਇਹਨੂੰ ਛੱਡ ਦਿੱਤਾ ਜਾਵੇ ਤੇ ਕੀ ਪੁਲਸ ਦੀਆਂ ਅੱਖਾਂ ਬੰਦ ਕੰਨ ਬੰਦ ਆ ਕਿ ਦੋਏ ਦੋ ਕੇਸਾਂ ਦੇ ਵਿੱਚੋਂ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਫਤਾਰੀ ਨਹੀਂ ਪਾ ਰਿਹਾ ਛੇ ਥਾਣਾ ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਭਈ ਭਾਈ ਜੀ ਕਿਸੇ ਹੋਰ ਕੇਸ 'ਚ ਲੜਿੰਦਾ ਨਹੀਂ ਤੇ ਜਿਹਨੇ ਇਹ ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਪਈ ਹੋਰ ਕੇਸ ਨਹੀਂ ਇਹਦੇ ਤੇ ਕੋਈ ਸੋ ਮੇਰਾ ਗਹਿਨ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਫਤਾਰੀ ਨਾ ਪਾਉਣੀ ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ ਇਹਦੇ ਪਿੱਛੇ ਇੱਕ ਡੂੰਗੀ ਸਾਜ਼ਿਸ਼ ਆ ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਚੌਂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਸਤਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ ਤੇ ਦੂਜਾ ਉਹ ਵਰਦੀਪ ਕਲੇਰ ਦਾ ਉਹਦਾ ਕੰਫੈਸ਼ਨ ਹੋ ਜਾਣਾ ਕੰਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਹੋਈ ਹਾਂ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ ਜਿਹੜਾ ਹੈ ਉਹ ਸਮਨ ਕੀਤਾ ਜਾਵੇ ਸੋ ਇਹ ਆ ਜਿਹੜੇ ਆ ਮੈਂ ਤੁਹਾਨੂੰ ਦੋ ਜੇ ਤੁਸੀਂ ਲੈਣੇ ਹੋਣ ਤਾਂ ਮੇਰੇ ਕੋਲ ਲੈ ਵੀ ਸਕਦੇ ਆ ਆ ਇਹਦੇ ਵਿੱਚ ਜੁਨੇ ਕੋਟ ਵੱਲੋਂ ਔਰ ਇਹਦੀ ਅਟੈਚਮੈਂਟ ਹੋਈ ਆ ਪ੍ਰਾਪਰਟੀ ਦੀ ਆ ਹੈਗੀਆਂ ਜਿਹੜੀਆਂ ਤੁਹਾਡੀਆਂ ਚਲਾਨ ਦੀਆਂ 173 ਰੱਖ ਦੀਆਂ ਇਹਦੇ ਵਿੱਚ ਆ ਆ ਹੈਗੀ ਆ ਫਾਈਲ ਨੰਬਰ 117 ਪਰਦੀਪ ਗਲੇਰ ਪੁੱਤਰ ਚੰਦੀराम ਗਿਰਫਤਾਰੀ ਬਾਕੀ ਔਰ ਆਹ ਆਈ ਐਫ ਆਰ ਨੰਬਰ 128 ਪ੍ਰਦੀਪ ਕਲੇਰ ਗ੍ਰਿਫਤਾਰੀ ਬਾਕੀ ਇਹ ਗੁਰਸਰਪਗਰ ਵਾਲੀ ਐਫ ਆਰ ਹੈ ਜਾਂ ਕਿਹੜੀ ਹੈ ਇਹ ਮਾਜਾਖਾਨਾ ਦੀ ਸੋ ਮੇਰਾ ਕਹਿਣ ਤੋਂ ਭਾਵ ਕਿ ਇੱਕ ਬੰਦੇ ਨੂੰ ਸਪੈਸ਼ਲ ਰੇਵਟ ਮੇਰਾ ਉਹਦੇ ਪਿੱਛੇ ਕੋਈ ਜਿਹੜੀ ਵਪਾਰ ਪਰਪਰ ਜਾਂ ਮੈਂ ਕਾਨੂੰਨੀ ਸਾਰੀ ਗੱਲ ਕਰ ਰਿਹਾ ਕਿ ਇਹਦੇ ਪਿੱਛੇ ਭੇਦ ਕੀ ਆ ਉਹ ਤੁਸੀਂ ਮੇਰੇ ਤੋਂ ਵੱਧ মিডিਆ ਵਾਲੇ ਜਾਣਦੇ ਆ ਕਿ ਅਪਰੂਵਰ ਬਣਾ ਕੇ ਬੇਲ ਦਿਵਾਉਣੀ ਫਿਰ ਤਿੰਨ ਕੇਸ ਸੇਵ ਥਾਣੇ ਦੇ ਹੁਣੇ ਤੇ ਫਿਰ ਇੱਕ ਦੇ ਵਿੱਚੋਂ ਗ੍ਰਫਤਾਰੀ ਪਾ ਕੇ ਉਹਨੂੰ ਰਿਹਾ ਕਰਵਾਉਣਾ ਪਰ ਦੇ ਕੇ ਪਿੱਛੇ ਕੀ ਆ ਹੈ ਤੁਸੀਂ ਸਾਰਾ ਜਾਣਦੇ ਆਂ ਦੂਜੀ ਜਿਹੜੀ ਇੱਕ ਕਈ ਦਿਨਾਂ ਦੀ ਇਹ ਗੱਲ ਚੱਲ ਰਹੀ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਕੋਈ ਜਾਤੀ ਤੌਰ ਦੇ ਉੱਤੇ ਕਿਸੇ ਦੇ ਚੱਕੜ ਸਿੱਟਾਂ ਮੈਂ ਅੱਜ ਤੱਕ ਪੋਲੀਟਿਕਲ ਬੰਦੇ ਤਾਂ ਦੇਖੇ ਆ ਜੇ ਆਪਾਂ ਨੂੰ ਆਪਾਂ ਪ੍ਰੈਸ ਨੂੰ ਸਟੇਟਮੈਂਟ ਰਿਲੀਜ਼ ਕਰਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਤੇ ਜਾਂਦੇ ਆ ਪਰ ਕੁਝ ਦਿਨਾਂ ਦਾ ਸਾਡਾ ਇੱਕ ਭਰਾ ਜਿਹੜਾ ਪਹਿਲਾਂ ਪੁਲਿਸ ਚ ਰਿਹਾ ਉਹ बार-बार ਇੱਕੋ ਹੀ ਗੱਲ ਰਿਪੀਟ ਕਰ ਰਿਹਾ ਕਿ 2019 ਦੇ ਵਿੱਚ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਸੀਬੀਆਈ ਦੀ ਕਲੋਜ਼ਰ ਰਿਪੋਰਟ ਸੀ ਉਹਨੂੰ ਸਪੋਰਟ ਕੀਤੀ ਆ ਤੇ ਉਹਦੇ ਲਈ ਐਫੀਡੇਵਿਟ ਦਿੱਤਾ ਪਹਿਲਾਂ ਤਾਂ ਮੈਂ ਤੁਹਾਨੂੰ ਆਖੀ ਨਾ ਇਹ ਮਤਾ ਸਾਡਾ ਇਹ ਹੈਗਾ 17/7 2019 ਦਾ ਮਤਾ ਆ ਇਹ 2019 ਦਾ ਮਤਾ ਕੀ ਆ ਇਹ ਮਤਾ ਆਇਆ ਸ਼ੋਵਨਿੰਗ ਗੁਰਦਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਪਿਛਲੇ ਸਮੇਂ ਵਿੱਚ ਬਖ ਬਖ ਥਾਵਾਂ ਤੇ ਸ਼੍ਰੀ ਗੁਰਗੰਨ ਸਾਹਿਬ ਵਿਆਧੀਆਂ ਬਾਪੜੀਆਂ ਘਟਨਾਵਾਂ ਦੇ ਕੇਸ ਜੋ ਕਿ ਸਰਕਾਰ ਵੱਲੋਂ ਸੀਬੀਆਈ ਨੂੰ ਦੋਸ਼ੀਆਂ ਦੀ ਇਨਸ਼ਾਨਦਈ ਕਰਨ ਲਈ ਦਿੱਤੇ ਗਏ ਸਨ ਸੀਬੀਆਈ ਬਰੋਂ ਦੋਸ਼ੀਆਂ ਦੀ ਸਨਾਖਤ ਕਰਕੇ ਸਜ਼ਾਵਾ ਦੇਣ ਦੀ ਬਜਾਏ ਇਸ ਕੇਸ ਦੀ ਕਲੋਜ਼ਰ ਰਿਪੋਰਟ ਦਾਖਲ ਕਰਨਾ ਬਹੁਤ ਹੀ ਮੰਦ ਭਾਗਾ ਤੇ ਤਖਦਾਈ ਹੈ ਜਿਸ ਨਾਲ ਸਿੱਖ ਹੀਰਦਿਆਂ ਨੂੰ ਠੇਸ ਪਹੁੰਚੀ ਹੈ ਅੱਜ ਦੀ ਇਕਤਰਤਾ ਕਲੋਜ਼ਰ ਰਿਪੋਰਟ ਦਾਖਲ ਕਰਨ ਦੇ ਮਾਮਲੇ ਦੀ ਨਕੇਦੀ ਕਰਦੀ ਤੇ ਨਾਰ ਪ੍ਰਵਾਨ ਕੀ ਹੋਇਆ ਕਿ ਕਲੋਜ਼ਰ ਰਿਪੋਰਟ ਨੂੰ ਰੱਦ ਕਰਵਾਉਣ ਲਈ ਫੌਜਦਾਰੀ ਮਾਹਰ ਵਕੀਲਾਂ ਦਾ ਪੈਨਲ ਪੈਨਲ ਦੇ ਵਕੀਲਾਂ ਦੀ ਪੀ ਸਾਹਬ ਨਿਰਧਾਰਤ ਕਰਦਾ ਜਿਹੜਾ ਹੈ ਉਹ ਹਲਾਇਤ ਕੀਤੀ ਜਾ ਇਹ ਮਤਾ ਹੋਇਆ ਸਾਡਾ ਵੀ 17 7 2009 ਨੂੰ ਮਤਾ ਨੰਬਰ 552 57 515 ਸੌਰੀ ਇਹ ਤੋਂ ਬਾਅਦ ਆ ਜਿਹੜੀ ਉਹਨੀ ਕਲੋਜ਼ਰ ਰਿਪੋਰਟ ਦਿੱਤੀ ਹੈ 738 ਦੇ ਵਿੱਚ ਇਹ सीबीआई ਦੀ ਕੋਰਟ ਦੇ ਵਿੱਚ सीबीआई ਨੇ ਮੂਵ ਕੀਤੀ ਆ ਕਾਪੀਆਂ ਮੇਰੇ ਕੋਲ ਲੈ ਲੇ ਮੈਂ ਸਰਟੀਫਾਈਡ ਕਾਪੀਆਂ ਲਿਆ ਆ ਕੋਰਟ ਦੇ ਵਿੱਚੋਂ ਕਢਵਾ ਕੇ ਇਹ 4919 ਦੇ ਵਿੱਚ ਅਸੀਂ ਦਿੱਤੀ ਆ 1738 ਦੀ ਜਿਹੜੀ ਰਿਪੋਰਟ ਆ ਇਹਨਾਂ ਨੇ ਦਿੱਤੀ ਉਹਦੇ ਅਸੀਂ ਰਿਪਲਾਈ ਫਾਈਲ ਕੀਤਾ ਉਹ ਰਿਪਲਾਈ ਦੇ ਵਿੱਚ ਤੁਸੀਂ ਕਲੀਅਰ ਬਣਾਉਂਗੇ ਵੀ ਸਾਡਾ ਸਟੈਂਡ ਕੀ ਆ ਅਖੀਰ ਦੇ ਵਿੱਚ ਜਿਹੜੀ ਇਹਦੇ ਵਿੱਚ ਪ੍ਰੇਰਿਆ ਕਿਉਂਕਿ ਬਾਕੀ ਫਾਰਮ ਜਿਹੜੇ ਦੇਣੇ ਹੁੰਦੇ ਜਵਾਬ ਤਾਂ ਦੇਣੇ ਹੁੰਦੇ ਆ ਜਿਹੜੀ ਦੇਰ ਫੋਰ ਸਪੈਕੀਬਲੀ ਫਰੇਟ दैट द ਪ੍ਰੈਜੈਂਟ ਐਪਲੀਕੇਸ਼ਨ ਮੇ ਕਾਈਂਡਲੀ ਬੀ ਡਿਕਲੇਡ ਐਟ ਪਰ ਲਾਅ ਐਂਡ ਦਾ ਅਲੈਜਡ ਕੰਬਾਈਨਡ ਕਲੋਜ਼ਰ ਰਿਪੋਰਟ ਫਾਈਲਡ ਬਿਫੋਰ ਦਾ ਆਨਰੇਬਲ ਕੋਰਟ ਔਨ 4/7/19 ਮੇ ਕਾਈਂਡਲੀ ਬੀ ਅਗੇਨ ਸੈਂਟ ਬੈਕ ਟੂ ਦਾ ਸੀਬੀਆਈ ਬਿਕਾਜ਼ ਅ ਫਰਦਰ ਇਨਵੈਸਟੀਗੇਸ਼ਨ ਇਸ ਅਲਾਉਡ ਦੈਨ ਦਾ ਲੈਟਰ ਫਰਦਰ ਰੈਫਰਡ ਇਨਾ ਨੰਬਰ ਇਨਵੈਸਟੀਗੇਸ਼ਨ ਬਿੱਲ ਵੀ ਟੱਚਿੰਗ ਦਾ ਐਂਟਾਇਰ ਆਰਲੀਅਰ ਆਰਲੀਅਰ ਇਨਵੈਸਟੀਗੇਸ਼ਨ ਸ਼ੋ ਦਾ ਕੰਬਾਈਨਡ ਕਲੋਜ਼ਰ ਰਿਪੋਰਟ ਕੈਨ ਨਾਟ ਬੀ ਕੈਪਟ ਇਨ ਅਵਾਈਜੈਂਸ ਇਨ ਥਿਸ ਕੋਰਟ ਐਂਡ ਇਟ ਇਜ਼ ਡੀਮਡ ਟੂ ਬੀ ਰਿਟਰਨਡ ਟੂ ਦਾ ਸੀਬੀਆਈ ਐਜ ਦਾ ਕੰਪਲੇਨੈਂਟ ਕਲਵਿੰਦਰ ਸਿੰਘ ਹੈਜ ਆਲਰੇਡੀ ਮੇਡ ਅ ਸਟਰੋਂਗ ਆਬਜੈਕਸ਼ਨ ਐਂਡ ਹੈ ਕਮ ਇਨ ਡਿਸਐਗਰੀਮੈਂਟ ਪਾ ਦਾ ਕਲੋਜ਼ਰ ਰਿਪੋਰਟ ਇਹ ਜਿਹੜੀ ਉਹ ਹੈਗੀ ਆ ਇਹਨਾਂ ਨੇ ਕੀਤਾ ਕੀ ਸੀ ਇਹ ਜੇਲੇ ਇਹਨਾਂ ਨੇ ਆ ਐਪਲੀਕੇਸ਼ਨ ਵੀ ਨਹੀਂ ਵੀ ਮੂਵ ਕੀਤੀ ਸੀ सीबीआई ਨੇ ਕਿ ਸਾਡੀ ਜਿਹੜੀ 738 ਦੀ ਰਿਪੋਰਟ ਆ ਇਟ ਸ਼ੁਡ ਵੀ ਕੈੱਡ ਇਨ ਅਵਾਇੈਂਸ ਕਿ ਸਾਨੂੰ ਫਾਦਰ ਦੇ ਦਿੱਤੀ ਜਾਵੇ ਪਰ ਇਹਨੂੰ ਐਜ ਦੀ ਐਜ ਟੀਚ ਪੈਂਡਿੰਗ ਰੱਖ ਲਿਆ ਜਾਵੇ ਫਿਰ ਅਸੀਂ ਇਸੇ ਕੋਰਸ ਦੇ ਵਿੱਚ ਅਸੀਂ 5 11 ਸੌਰੀ 6 11 19 ਨੂੰ ਆ ਸਰਟੀਫਾਈਡ ਕਾਪੀ ਆ ਇਹ ਸੀ ਆਬਜੈਕਸ਼ਨ ਪੋਜੀਸ਼ਨ ਦਿੱਤੀ ਆ ਉਸ ਦੇ ਕੋਰਟ ਦੇ ਵਿੱਚ ਕਿ ਜਿਹੜੀ ਇਹ ਰਿਪੋਰਟ ਭੇਜੀ ਆ ਇਹਨਾਂ ਨੇ ਕਲੋਜ਼ਰ ਰਿਪੋਰਟ ਇਹ ਸਰਾਸਰ ਗਲਤ ਆ ਕਿ ਇਹ ਤੇ ਮੈਨੂੰ ਬਹੁਤ ਵੱਡਾ ਇਤਰਾਜ਼ ਆ ਕਿਉਂਕਿ ਜੇਲੇ ਕਲੋਜ਼ਰ ਰਿਪੋਰਟ ਜਾਂਦੀ ਆ ਜਾਂ ਕੋਈ ਕਈ ਵਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਆਪਾਂ ਕੋਰਟਾਂ ਦੇ ਵਿੱਚ ਕੋਈ ਕੇਸ ਖਤਮ ਕਰਨ ਲਈ ਇੱਕ ਤਾਂ ਰਿਕੁਐਸਟਿੰਗ ਹੁੰਦੀ ਆ ਇੱਕ ਦੂਜੀਆਂ ਕੋਰਟਾਂ ਚ ਚੱਲ ਜਾਂਦੇ ਆ ਉਹਦੇ ਵਿੱਚ ਫਿਰ ਮਤੇਈ ਦੀ ਸਹਿਮਤੀ ਲਈ ਜਾਂਦੀ ਆ ਕਿ ਤੂੰ ਇਹ ਰਿਪੋਰਟ ਨਾਲ ਸਹਿਮਤ ਹੈਂ ਇਹ ਅਸੀਂ ਕਲੋਜ਼ਰ ਰਿਪੋਰਟ ਤੇ ਆਬਜੈਕਸ਼ਨ ਦਿੱਤੇ ਆ ਅਸੀਂ ਬਿਲਕੁਲ ਸਹਿਮਤ ਨਹੀਂ ਕਲੋਜ਼ਰ ਰਿਪੋਰਟ ਜਿਹੜੀ ਆ ਇਹ ਖਤਮ ਕੀਤੀ ਜਾਵੇ ਅਸੀਂ ਬਿਲਕੁਲ ਸਹਿਮਤ ਨਹੀਂ ਔਰ ਇਹਦੇ ਵਿੱਚ ਅਸੀਂ ਆ ਨਾਲ ਇੱਕ ਐਫੀਡਾਫ ਦੇ ਆ 5951119 ਦਾ ਇਹ ਕੁਲਵਿੰਦਰ ਸਿੰਘ ਦਾ ਐਫੀਡਾਫਟ ਆ ਇਹ ਐਫੀਡਾਫਟ ਤੁਸੀਂ ਦੇਖੋਗੇ ਇਹਦੇ ਵਿੱਚ ਸਾਰੇ ਦਾ ਸਾਰਾ ਉਹ ਵੇ ਡਿਸਕਸ ਕੀਤਾ ਗਿਆ ਜਿਹੜਾ ਐਜਟੀ ਚ ਕਿ ਇਹ ਜਿਹੜੀ ক্লোਜ਼ਰ ਰਿਪੋਰਟ ਆ ਮੈਂ ਇਹਦੇ ਨਾਲ ਸਹਿਮਤ ਨਹੀਂ ਕਮੇਟੀ ਨੇ ਆ ਸਾਰੀਆਂ ਮੈਂ ਕਾਪੀਆਂ ਸਰਟੀਫਾਈਡ ਉੱਥੋਂ ਲੈ ਕੇ ਆਇਆ ਤਾਂ ਕਿ ਤੁਹਾਡੇ ਰੂਪ ਰੂਪ ਹੀ ਹੋ ਜਵੇ ਸਾਰੀ ਗੱਲ ਕਈ ਵਾਰੀ ਮਿਸ ਇੰਟਰਪ੍ਰੀਟੇਸ਼ਨ ਹੀ ਇੰਨੀ ਕਰ ਦਿੱਤੀ ਜਾਂਦੀ ਆ ਕਿ ਹਰ ਇੱਕ ਪੱਖ ਤਾਂ ਮੈਨੂੰ ਸਮਝ ਨਹੀਂ ਲੱਗਦੀ ਭਈ ਜੇ ਇੱਕ ਬੰਦਾ ਰਿਟਾਇਰ ਹੋ ਚੁੱਕਾ ਕਿਹੜੀ ਆਪਾਂ ਬੱਲੇ ਬੱਲੇ ਨੂੰ ਪਹਿਲੇ ਠੀਕ ਆ ਤੁਸੀਂ ਐਸਆਈਟੀ ਦੇ ਦੌਰ ਦੇ ਉੱਤੇ ਆਪਣੇ ਇਨਵੈਸਟੀਗੇਸ਼ਨ ਕੀਤੀ ਜੀ ਆਇਆਂ ਨੂੰ ਪਰ ਐਟ ði ਸਟੇਜ ਐਵੇਂ ਜਿਹੜੀਆਂ ਇਹ ਗੱਲਾਂ ਕਰਨੀਆਂ ਤੇ ਖਾਸ ਕਰਕੇ ਸ਼੍ਰੋਣੀ ਕਮੇਟੀ ਨੂੰ ਟਾਰਗੇਟ ਕਰਨਾ ਮੈਂ ਸਮਝਦਾ ਇਹ ਬਹੁਤ ਮੰਦ ਭਾਗਾ ਆ ਇਹਦੇ ਪਿੱਛੇ ਆਬਜੈਕਟ ਕੀ ਹੈ ਤਾਂ ਹੁਣ ਉਹ ਹੀ ਦੱਸ ਸਕਦੇ ਆ ਪਰ ਮੈਂ ਜਿਹੜਾ ਆਪਣਾ ਬਾਰਸ਼ਣ ਦੇ ਦਿੱਤਾ ਮੈਂ ਬਿਨ ਫੈਕਟਸ ਦਿਤਾ ਹੈ ਸੋ ਥੈਟ ਇਹ ਕਲੀਅਰ ਹੋ ਜਾਏ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਆ ਮਤਾ 17/7/19 ਦਾ ਅੱਜ ਤੋਂ ਲਗਭਗ ਸਾਢੇ 3 ਸਾਲ ਪਹਿਲਾਂ ਦਾ ਇਹ ਐਗਜ਼ੀਕਟਿਵ ਦੇ ਵਿੱਚ ਅਸੀਂ ਉਦੋਂ ਡਾਇਰੈਕਸ਼ਨ ਦਿੱਤੀ ਸੀ ਉਦੋਂ ਮੈਂ ਜਨਰਲ ਸਕੱਤਰ ਸੀ ਕਿ ਇਹ ਜਿਹੜਾ ਆ ਇਹ ਕੇਸ ਅਸੀਂ ਫਾਈਲ ਨਹੀਂ ਹੋਣ ਦਾ ਆਪਣੇ ਤੇ ਕਲੋਜ਼ਰ ਰਿਪੋਰਟ ਜਿਹੜੀ ਆ ਉਹਦੇ ਨਾਲ ਸਹਿਮਤ ਨਹੀਂ ਫਿਰ ਅਸੀਂ ਪ੍ਰੋਪਰ ਕੋਟਾਂ 'ਚ ਮੂਵ ਹੋਏ ਆ ਸੋ ਮੇਰਾ ਗ੍ਰੇਡ ਤੋਂ ਭਾਵ ਕਿ ਰੋਜ਼ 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 ਇਹ ਆਪਾਂ ਨਵੀਂ ਤੋਂ ਨਵੀਂ ਗੱਲ ਕੱਢਣੀ ਮੈਂ ਚਾਹਦਾ ਨਹੀਂ ਸੀ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਮਸਲਾ ਪਿਆ ਉਹਨਾਂ ਚਿਰ ਕਿਸੇ ਪੱਖ ਦੀ ਗੱਲ ਨਾ ਕਰਾਂ ਪਰ ਕਿਉਂਕਿ ਪੱਖ ਨਾਲ ਹੀ ਸੰਬੰਧਿਤ ਇਹ ਗਵਰਨਮੈਂਟ ਦੇ ਨਾਲ ਸੰਬੰਧਿਤ ਆ ਸਰਕਾਰ ਦੇ ਨਾਲ ਸੰਬੰਧਿਤ ਆ ਆਲਰੇਡੀ ਕੇਸ ਚੱਲ ਰਹੇ ਆ ਉੱਤੇ ਸੋ ਭਗਵਾਨ ਜਮਾਨ ਜੀ ਨੂੰ ਹੁਣ ਅਸੀਂ ਆ ਜੇ ਮੇਰੀ ਸੁਣ ਲਗੇ ਵੀ ਤਾਂਵੇਂ ਸਾਨੂੰ ਟਾਈਮ ਦੇ ਦੇਣ ਤੇ ਨਹੀਂ ਤਾਂ ਅਸੀਂ ਟਾਈਮ ਤਾਂ ਆਨਲਾਈਨ ਵੀ ਅਪਲਾਈ ਕਰਾਂਗੇ ਚਿੱਠੀ ਵੀ ਭੇਜਾਂਗੇ ਇੱਕ ਲੈ ਕੇ ਡੈਪੂਟੇਸ਼ਨ ਵੀ ਜਾਵਾਂਗੇ ਸ਼ੋਮਣੀ ਕਮੇਟੀ ਦਾ ਕਿ ਸਾਨੂੰ ਆਹ ਦੱਸਿਆ ਜਾਵੇ ਕਿ ਆਹ ਜਿਹੜੀਆਂ 2-3 ਗੱਲਾਂ ਜੱਗੋਂ ਤੇਰੀਆਂ ਹੋਈਆਂ ਇਹਦੇ ਪਿੱਛੇ ਕਿਹੜਾ ਅਲਟੀਰਲ ਮੋਟਵ ਆ ਕਿਹੜੀ ਐਡੀ ਵੱਡੀ ਤੁਹਾਡੀ ਜਿਹੜੀ ਕੋਈ ਮਜਬੂਰੀ ਆ ਕਿ ਤੁਸੀਂ ਉਹਨੂੰ ਸਾਦ ਨੂੰ ਨਾਂ ਉਹਦੇ ਵਿੱਚ ਉਹਦੇ ਦੇ ਰਹੇ ਸੈਂਕਸ਼ਨ ਦੇ ਰਹੇ ਨਾ ਉਹਦੇ ਵਿੱਚ ਤੁਸੀਂ ਦੂਜੀ ਐਪਲੀਕੇਸ਼ਨ ਮੂਵ ਕਰ ਰਹੇ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਵੀ ਦਿੱਤਾ ਮੈਂ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹਣਾ ਕਿ ਸਮਾਜ ਦੇ ਲਈ ਮਿਲਿਆ ਆhti ਜਾਮਾਗੇ ਤਾਂ ਆਪਣੇ ਤੌਰ ਦੇ ਉੱਤੇ ਵੀ ਤੇ ਜੇ ਇਦਾਂ ਵੀ ਸਾਨੂੰ ਸਮਾਂ ਦੇ ਦੇਣ ਫਿਰ ਵੀ ਜਾ ਕੇ ਉੱਥੇ ਉਹਨਾਂ ਦੇ ਕੋਲ ਐ ਜੀਟੀ ਜੀ ਆਪਣਾ ਡੈਪੂਟੇਸ਼ਨ ਸਾਰੇ ਜਿੰਨੇ ਵੀ ਆ ਸਾਡੀਆਂ ਗੱਲਾਂ ਉਹ ਉੱਥੇ ਜਾ ਕੇ ਉਹਨਾਂ ਕੋਲੋਂ ਮੋਹ ਮੋਹੇ ਵੀ ਜੜੀਆਂ ਮੰਗ ਕਰਾਂਗੇ ਕਹਿੰਦੀ ਟੈਕਨੀਕਲੀ ਜਿਹੜਾ ਕੋਰਟ ਦੇਖੀ ਲੈਣੀ ਹੈ ਕੋਰਟ ਨੇ ਬਣਾਉਣਾ ਜਾਂ ਸਰਕਾਰ ਨੇ ਬਣਾਉਣਾ ਜੀ ਕਹਿੰਨੋ ਜੀ ਜਦੋਂ ਪ੍ਰਦੀਪ ਪਲੇਅਰ ਤੋਂ ਤੁਸੀਂ ਕਹਾਂ ਪੂਰ ਬਣਾ ਲਿਆ ਹਾਂ ਕੀ ਕਾਨੂੰਨੀ ਕਿਉਂਕਿ ਤੁਸੀਂ ਕਾਨੂੰਨੀ ਪਾਸ ਇਹ ਕੋਰਟ ਨਹੀਂ ਬਣਾਉਂਦੀ ਇਹ ਪ੍ਰੋਸੀਕਿਊਸ਼ਨ ਬਣਾਉਂਦੀ ਆ ਕਿਉਂਕਿ ਪ੍ਰੋਸੀਕਿਊਸ਼ਨ ਤੁਹਾਨੂੰ ਚੇਤਾ ਹੁਣਾ ਇੱਕ ਮਦਈ ਹੁੰਦਾ ਇੱਕ ਉਹਦੇ ਗਵਾਹ ਹੁੰਦੇ ਆ ਇਹ ਜਿਹੜਾ ਮਲਜਮ ਆ ਮਲਜਮਾਂ ਦੇ ਵਿੱਚੋਂ ਇੱਕ ਬੰਦਾ ਪ੍ਰੂਵਰ ਬਣ ਜਾਂਦਾ ਕਿ ਹਾਂ ਮੈਂ ਵੀ ਇਸ ਵਿੱਚ ਸਹਿਮਤ ਆ ਇਹ ਹੋਣ ਦਾ ਨਹੀਂ ਕਨਫੈਸ਼ਨਲ ਸਟੇਟਮੈਂਟ ਇਹਦੀ ਹੁੰਦੀ ਆ 134 ਦੀ ਸਟੇਟਮੈਂਟ ਤਾਂ ਕਰਵਾ ਲੈਂਦੇ ਆ ਕੋਟਾ ਇਸ ਕਰਕੇ ਕਰ ਲੈਂਦੀਆਂ ਵੀ ਇਹ ਆਪਣੇ ਇਹ ਖੇਤਾ ਆਪਣੇ ਹੱਥ ਨਾਲ ਹੀ ਹਿੰਦੀ 'ਚ ਲਿਖ ਕੇ ਦਿੰਦੀ ਆ ਸੋ ਥੈਟ ਕੱਲ ਨੂੰ ਇੱਕ ਸਬੂਤ ਬਣ ਜਾ ਕਈ ਵਾਰੀ ਮੁਕਰ ਵੀ ਜਾਂਦੇ ਆ ਤੇ ਅੱਜ ਤੱਕ ਦਾ ਮੇਰਾ ਤਜਰਬਾ 164 ਵਾਲਾ ਜਿਹੜਾ ਨਾਂ ਵੀ 164 ਦੀ ਕੀਤੀ ਹੋਵੇ ਉਦਾਂ ਹੀ ਅਪਰੂਵਰ ਬਣ ਗਏ ਉਹਦਾ ਕਿਉਂਕਿ 161 ਦੀ ਸਟੇਟਮੈਂਟ ਵੀ ਲਿਖੀ ਜਾਂਦੀ ਆ ਤੇ ਉਹਨੂੰ ਛੱਡਦੇ ਹੀ ਨਹੀਂ ਤੇ ਦਿਨ ਕਿ ਉਹਦੀ ਬਿਨਾਂ ਗਵਾਹੀ ਨਹੀਂ ਹੁੰਦੀ ਸੋ ਇਹੋ ਜਿਹੇ ਪਿੱਛੇ ਕਿਹੜੀ ਘਟਨਾ ਹੈ ਉਹੋ ਤਾਂ ਅਸੀਂ ਪੁੱਛਣਾ ਚਾਹੁੰਦੇ ਆ। ਕਿ ਲੱਗਦਾ ਮਾਮਲਿਆਂ ਦੇ ਵਿੱਚ ਕੋਈ ਵੀ ਸਰਕਾਰੀ ਇਨਸਾਫ ਦੇ ਕੇ ਰਾਜੀ ਨਹੀਂ। ਇੱਕੋ ਪਾਸੇ ਤਾਂ ਭਗਵੰਦ ਮਾਨ ਨੂੰ ਰਾਮ ਰੀਵ ਨੂੰ ਗ੍ਰਿਫਤਾਰੀ ਤੋਂ ਛੱਡਦੇ ਨੇ। ਦੂਜੇ ਪਾਸੇ ਅਮਰਤ ਪਾੜ ਨੂੰ ਜਿੰਦ ਗਿਆ ਉਹਨੂੰ ਛੱਡ ਕੇ ਰਾਜੀ ਨਹੀਂ ਐਨਐਸਐ ਵੀਧਾਨਦੇ ਨੇ। ਉਹਦੀ ਵੀ ਗੱਲ ਕੀਤੀ ਜਾਏਗੀ ਕਿ ਸਖ਼ਤ ਇਨਸਾਫ ਦਿੱਤਾ ਜਾਵੇ। ਰੱਪੜ ਚੱਲਿਆ ਜਾਵੇ ਸਾਰੇ ਪਾਸੇ। ਦੇਖੋ ਜ਼ਿਲ੍ਹੇ ਜਾਵਾਂਗੇ ਉੱਥੇ ਤੇ ਸਾਰੀਆਂ ਗੱਲਾਂ ਕਰਾਂਗੇ ਨਾ। ਭਈ ਜੇ ਝੂਠੇ ਸਾਥ ਦੇ ਮੁੱਦੇ ਦੇ ਉੱਤੇ ਪਹਿਲਾਂ ਕਾਂਗਰਸ ਆਈਆਂ ਚ ਲੰਬਾ 5 ਸਾਲ ਆਪਣਾ ਖਿੱਚਮ ਖਿੱਚ ਕਰ ਗਈ ਹੁਣ ਚੰਨ 3 1/2 ਸਾਲ ਇਹਨਾਂ ਦੇ ਪੂਰੇ ਹੋ ਗਏ ਆ ਤੇ ਹੁਣ ਇਹ ਖਿੱਚਮ ਖਿੱਚ ਕਰੀ ਜਾਂਦੇ ਆ ਇਹ ਇਹੋ ਦਾ ਪੁੱਛਣਾ ਪਏ ਤੇ ਪਿੱਛੇ ਦੱਸੋ ਕੀ ਗੱਲ ਯਾਰ ਬਾਕੀ ਜ਼ਿਲ੍ਹੇ ਸਮਾਂ ਮਿਲ ਗਿਆ ਸਾਰਿਆਂ ਉਸੇ ਡਿਟੇਲ ਦੇ ਵਿੱਚ ਬੈਠ ਕੇ ਗੱਲਾਂ ਕਰਦੇ ਆ ਮਾਨਤਾ ਜੀ ਤੁਸੀਂ ਕੀ ਕਹ ਡੂਗੀ ਸਾਜੀ ਨੂੰ ਕੀ ਲੱਗਦਾ ਇਹਦੇ ਪਿੱਛੇ ਕੌਣ ਹੈ ਪ੍ਰਦੀਪ ਗਰੇਵ ਦੇ ਮਾਮਲੇ ਗੱਲ ਇਹਦੇ ਪਿੱਛੇ ਸਿੱਧੀ ਪੰਜਾਬ ਸਰਕਾਰ ਆ ਕਿਉਂ ਪੰਜਾਬ ਸਰਕਾਰ ਇਹਦਾ ਹੀ ਆ ਮੈਂ ਦੋ ਦਿਨ ਗੱਲਾਂ ਜਿਹੜੇ ਤੁਹਾਡੇ ਨੁਕਤੇ ਸਾਹਮਣੇ ਰੱਖੇ ਆ ਉਹ ਨੋਪਿਆਂ ਨੂੰ ਤੇ ਫੇਰ ਐਜਿਟ ਜੇ ਆ ਨਾ ਦਿਨਾਂ ਦੇ ਵਿੱਚ ਉਹਨੂੰ ਇੱਕ ਪੇਸ਼ ਕੀਤਾ ਜਾਣਾ ਮੈਂ ਦੇਖੋ ਇੱਕ ਹੋਰ ਤੁਹਾਡੇ ਤੁਸੀਂ ਹੁਣ ਮੈਨੂੰ ਸਵਾਲ ਕੀਤਾ ਇੱਕ ਬੰਦਾ ਜਿਹੜਾ ਜਿਹਨੇ ਗੁਰੂ ਮਹਾਰਾਜ ਦਾ ਆਂਗਾਂਗ ਗਲੀਆਂ 'ਚ ਖਲਾ ਰਿਆ ਉਸ ਕੇਸ ਦਾ ਇਹ ਦੋਚੀ ਆ ਤੇ ਫੇਰ ਉਹਦਾ ਆਪ ਹੀ ਆਪਾਂ ਅੱਜ ਸਹਾਰਾ ਲੈ ਰਹੇ ਆਂ ਪਹਿਲਾਂ ਆਪਾਂ ਐਲੀਗੇਸ਼ਨ ਲਾਉਨੇ ਫੇਰ ਝੂਠੇ ਸਾਥ ਦਾ ਫਲਾਣਾ ਉਹਦਾ ਚੇਲਾ ਹੋਵੇ ਫਿਰ ਗੁਰੂ ਮਹਾਰਾਜ ਦੀ ਏਡੀ ਬੱਡੀ ਬਿਆਦਬੀ ਕਰਤੀ ਜਾਵੇ ਇਹ ਹੋਣ ਵੀ ਸੱਚ ਬੋਲਦਾ ਜਿਹੜੇ ਆਪਾਂ ਸਹਾਰਾ ਲੈ ਰਹੇ ਕੀ ਕਿਉਂਕਿ ਮੈਂ ਅਕਾਲ ਤਖਤ ਕਰਕੇ ਚੁੱਪ ਬੈਠਾ ਮੈਂ ਨਹੀਂ ਕੁਝ ਮੇਰੀ ਲਿਮਿਟੇਸ਼ਨ ਹੈ ਮੇਰਾ ਆਪ ਦਾ ਸੁਭਾਅ ਹੀ ਆ ਮੈਂ ਨਹੀਂ ਚਾਹੁੰਦਾ ਬੇਕੂ ਗੱਲ ਕੀਤਾ ਜਿਵੇਂ ਜਿੰਨਾ ਚਿਰ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਆਉਂਦਾ ਪਰ ਸਮਝਦਾ ਹੁੰਦੀ ਆ ਨਾ ਕਿ ਐਡਾ ਬੰਦਾ ਕਹਿੰਦੇ ਹੁੰਦੇ ਬਦਨਾਂ ਨੂੰ ਬਦਨਾਮ ਬੁਰਾ ਕਿ ਜਿਹੜਾ ਬੰਦਾ ਬਿਆਦਬੀਆਂ ਦੇ ਮਹਾਰਾਜ ਦੇ ਅੰਗ-ਅੰਗ ਖਲਾਰਨ ਵਾਲੇ ਕੇਸਾਂ ਦੇ ਵਿੱਚ ਲੜਿੰਦਾ ਲੜਿੰਦਾ ਨਹੀਂ ਗ੍ਰਫਤਾਰੀ ਵੀ ਹੋ ਗਈ ਤੇ ਅੱਜ ਉਹਨੂੰ ਇੱਕ ਹੀਰੋ ਬਣਾ ਕੇ ਬੜੇ-ਬੜੇ ਪੱਦਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਇਹ ਪੜਦੇ ਕਿ ਪਿੱਛੇ ਕੀ ਹੈ ਤੁਸੀਂ ਮੇਰੇ ਤੋਂ ਬਿਹਤਰ ਸਮਝਦੇ ਹੋ ਗੁਰਪਤ ਬਣਾਣਾ ਬੇਦਨੀ ਹੋ ਗਿਆ ਨੇ ਵੱਡੀ ਪਲੇਅਰ ਦੇ ਬਿਆਨਾਂ ਦੇ ਤਿਹਾਰ ਤੇ ਸੁਖਵੀਰ ਬਾਦਲ ਨੂੰ ਸਪਸ਼ਟੀਕਰਨ ਮੰਗਿਆ ਗਿਆ ਦੇਖੋ ਮੇਰੀ ਗੱਲ ਸੁਣੋ ਜੇ ਮੈਂ ਹੁਣ ਇਹ ਗੱਲ ਤੇ ਚੱਲੂਗਾ ਉਹ ਠੀਕ ਹੈ ਬਈ ਹੋ ਸਕਦਾ ਉਹ ਹੋਵੇ ਜਿਹੜਾ ਬੰਦਾ ਕੋਈ ਪੰਥ ਚੋਂ ਸਿੱਖ ਕੇ ਆਇਆ ਉਹਦੇ ਨਾਲ ਜੇ ਕੋਈ ਮੇਲਗੇ ਰੱਖਦਾ ਆ ਤੇ ਉਹ ਅਕਾਲ ਤਖਤ ਨੂੰ ਤੇ ਐਕਸ਼ਨ ਲੈ ਸਕਦਾ 12 ਮੌਜੂਦਾ ਸਮੇਂ ਦੀਆਂ ਵੀ ਘਟਨਾਵਾਂ ਕੁਝ ਹੋਈਆਂ ਜਿਨ੍ਹਾਂ ਦੇ ਵਿੱਚ ਬਹੁਤ ਕੁਝ ਹੋ ਗਿਆ ਉਹ ਮੈਂ ਹਾਲੇ ਮੋਹੋਂ ਨੇ ਕਹਿਣੀ ਆ ਉਹ ਮੈਂ ਬਾਅਦ ਚ ਕਹਾਂਗਾ ਪ੍ਰਦੀਪ ਕਲੇਰ ਇਹੋ ਜਿਹਾ ਨਹੀਂ ਹੈਗਾ ਪਰ ਫਿਰ ਵੀ ਇਹਨੂੰ ਬਖਿਆ ਜਾ ਰਿਹਾ ਇਹ ਕਿਉਂ ਬਖਿਆ ਜਾ ਰਿਹਾ ਇਹ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਬਿਹਤਰ ਜਾਣਦੇ ਆ ਇਹ ਸਿਰਫ ਇੱਕ ਤੂਲ ਦੇ ਤੌਰ ਤੇ ਵਰਤਿਆ ਜਾ ਰਿਹਾ ਮੇਰਾ ਕੋਈ ਨਾ ਮੇਰਾ ਮੈਂ ਲੀਗਲ ਅਸਪੈਕਟ 'ਤੇ ਇੱਕ ਕਾਰਨ ਬੋਲਣ ਦਾ ਆ ਕਿ ਇੱਕ ਬੰਦਾ ਇੱਕ ਥਾਣੇ 'ਚ ਤਿੰਨਾਂ ਕੇਸ ਜੜੇਦਾ ਤੇ ਕੋਟਾਂ ਦੇ ਵਿੱਚੋਂ ਆ ਪੀਓ ਹੋ ਚੁੱਕਾ ਹੋਵੇ ਤੇ ਫੇਰ ਯਾਰੋ ਬੰਦੇ ਦੀ ਇੱਕ ਥਾਣੇ ਦੇ ਵਿੱਚ ਵੀ ਇੱਕ ਜੀ ਗ੍ਰਿਫਤਾਰੀ ਪੈਂਦੀ ਤੇ ਦੋਹਾਂ ਦੇ ਵਿੱਚ ਗ੍ਰਿਫਤਾਰੀ ਕੋਈ ਨਹੀਂ ਫਿਰ ਕੀ ਹੈ ਇਹਦੇ ਪਿੱਛੇ ਆਪਾਂ ਨੂੰ ਸਮਝ ਆ ਜਾਂਦੀ ਚੰਗੀ ਤਰ੍ਹਾਂ ਕੋਟਾਂ ਦੇ ਫੈਸਲੇ ਆ ਕੋਟਾਂ ਦੇ ਆ ਵਿੱਚ ਪ੍ਰਾਪਰਟੀ ਅਟੈਚ ਆ ਹੋ ਰਿਹਾ ਤੇ ਮੈਂ ਤਾਂ ਆ ਬੈਠੇ ਆਪਣੇ ਸਿਆਲਕਾ ਸਾਹਿਬ ਜੇ ਕੋਈ ਵੀ ਚਾਲੀ ਆ ਜਾਂਦਾ ਕਿਸੇ ਨੇ ਠੱਗੀ ਮਾਰ ਲਈ ਹੋਵੇ ਨਾ ਅੱਜ ਕੱਲ ਏਜੰਟਾਂ ਦੇ ਕੇਸ ਬਹੁਤ ਆਉਂਦੇ ਆ ਤੇ ਉਹ ਫਿਰ ਤੁਸੀਂ ਦੇਖ ਲਾ ਫੇ 2-2 ਦਿਨ ਮਹੀਨੇ 4-4 ਮਹੀਨੇ ਜਮਾਨਤੇ ਨਹੀਂ ਹੁੰਦੇ ਇਹ ਤਾਂ 295 ਇਹਦੇ ਵੱਡੇ ਕੇਸ ਦੇ ਵਿੱਚ ਗਰੰਟਡ ਆ ਕਾਨੂੰਨੀ ਤੌਰ ਤੇ ਵਿਰੋਧ ਕੀਤਾ ਜੂਗਾ ਅਸੀਂ ਬਿਲਕੁਲ ਅਸੀਂ ਆਪਣੀ ਟੀਮ ਲਾਈ ਆ ਉਹ ਜਿਹੜੀ ਟੀਮ ਆ ਅਸੀਂ ਮਿਲਾਂਕਣ ਕਰ ਰਹੇ ਆ ਅਸੀਂ ਪਹਿਲਾਂ ਮਹਿਨਾ ਭਗਵਾਨਤ ਮਾਨ ਜੀ ਨੂੰ ਉਹ ਤੋਂ ਬਾਅਦ ਜੇ ਨਾ ਸਾਨੂੰ ਸਮਾਂ ਦੇਣ ਚੰਗੀ ਗੱਲ ਸਮਾਂ ਦੇਣ ਤਾਂ ਵਧੀਆ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਜੇ ਨਹੀਂ ਸਮਝਾ ਦਿੰਦੇ ਸਾਨੂੰ ਫਿਰ ਗਵਰਨਰ ਨੂੰ ਵੀ ਅਪਰੋਚ ਕਰਾਂਗੇ ਉਸ ਤੋਂ ਬਾਅਦ ਫਿਰ ਕੋਟਾ ਦਾ ਵੀ ਬੁਹਾ ਕੋਲਾ ਪਰ ਮੈਂ ਸਮਝਦਾ ਪੰਜਾਬ ਦਾ ਮੁੱਖ ਮੰਤਰੀ ਕਿਸੇ ਪਾਰਟੀ ਵਿਸ਼ੇਸ਼ਤਾ ਨਹੀਂ ਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਆ ਸਾਡੇ ਜਿਹੜੀਆਂ ਗੱਲਾਂ ਇਹ ਵੀ ਸਾਡੀਆਂ ਬਾਜਵਿਆ ਤੇ ਸਰਕਾਰ ਜਿਹੜੀ ਆ ਉਹਦੇ ਕੋਲੋਂ ਚਲੋ ਅਸੀਂ ਤਾਂ ਚੋਣੇ ਹੋਏ ਆ ਲੋਕ ਵੀ ਇਨਸਾਫ ਮੰਗਦੇ ਹੀ ਆ ਨਾ ਵੀ ਆਹ ਜਿਹੜਾ ਇਹ ਕੀ ਇਹਦੇ ਪਿੱਛੇ ਇਨਸਾਫ ਆ ਇਸ ਕਰਕੇ ਉਹਨਾਂ ਨਾਲ ਬੈਠ ਕੇ ਗੱਲ ਕਰਕੇ ਬੋਰਡ ਵੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀ ਡਿਸਕਸ ਕਰਾਂਗੇ। ਬਦਦਾਜੀ ਲਖ ਬਾਰਾਂ ਪ੍ਰਭਾਅ ਦੇ ਵੀ ਸਮਾਂ ਨਹੀਂ ਲੈ ਸਕੇ। ਤੇ ਕੀ ਸਰਕਾਰਾਂ ਸਭ ਸਮਝਉਂਦੀਆਂ ਨੇ ਇੱਥੇ ਆਪਾਂ ਡੀਸੀ ਨੂੰ ਮਿਲਣ ਜਾਣੇ ਆਂ। ਅਗਲੇ ਪਾਸੇ ਇੱਕ ਤਸਦੀਦ ਦਾ ਨੂੰ ਮਰਗ ਪੱਤਰ ਲੈਣ ਭੇਜ ਦਿੰਦਾ। ਚਲੋ ਇਹ ਗੱਲਾਂ ਪੁਰਾਣੀਆਂ ਹੋ ਗਈਆਂ। ਇਹ ਕੋਈ ਇੱਕ ਸਾਜਿਸ਼ ਆ। ਇਹ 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 ਮੇਰੀ ਗੱਲ ਸੁਣੋ। ਮੈਂ ਨਤੀਜਾ ਨਤੀਜਾ ਨਿਕੜੂਗਾ। ਨਤੀਜਾ ਇਸ ਕਰਕੇ ਨਹੀਂ ਨਿਕਲਿਆ ਨਤੀਜਾ ਨਾ ਕੱਢਣ ਲਈ ਆ ਸਾਰਾ ਕੁਝ ਹੋ ਰਿਹਾ। ਆ ਜਿੰਨਾ ਕੋਈ ਸਾਰਾ ਕੁਝ ਹੋ ਰਿਹਾ ਨਤੀਜਾ ਕੱਢਣ ਤੇ ਅੱਜ ਕੌਮ ਇੱਕ ਥਾਂ ਇਕੱਠੀ ਹੋ ਜਾਏ। ਨਤੀਜਾ ਤਾਂ ਸਵੇਰੇ ਨਿਕਲਿਆ ਆਉਗਾ ਸਰਦਾਰ ਜੀ ਬੀਤੇ ਦਿਨੀ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਉਹਦੇ ਜਿਹੜੇ ਵਿਭਾਗੀ ਤੌਰ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਜੀ ਜਿਹੜਾ ਜੀ ਮੁੱਤਲ ਕਰਤੇ ਜੀ ਮੁੱਤਲ ਕਰਤੇ ਜੀ ਦੋਏ ਉਹ ਦੇਖੋ ਇਦਾਂ ਜਿਹੜਾ ਇੱਥੇ ਹੁੰਦਾ ਡਿਪਾਰਟਮੈਂਟ ਡਿਪਾਰਟਮੈਂਟਲ ਵਕਰਾ ਹੁੰਦਾ ਉਹ ਬੜੀ ਮੰਦਭਾਗੀ ਘਟਨਾ ਵਾਪਰੀ ਪਹਿਲਾਂ ਦਾ ਵਿਚਾਰਾ ਅਨਪੋਲ ਮੋਨੇ ਦੇ ਵਿੱਚ ਰਗੜਿਆ ਗਿਆ ਤੇ ਦੂਜਾ ਜਿਹੜਾ ਹੈ ਕਿਉਂਕਿ ਪੁਲਿਸ ਨੇ ਪਰਚਾ ਦਰਜ ਕਰ ਲਿਆ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਹੁਣ ਮੈਂ ਬੋਲੂਗਾ ਐਸ ਦੀ ਸਟੇਜ ਤਾਂ ਚੰਗਾ ਨਹੀਂ ਲੱਗੂਗਾ ਬਾਕੀ ਜਿਹੜੇ ਸਾਡੇ ਮੁਲਾਜ਼ ਉਹ ਜਿਹੜੇ ਕਿਉਂਕਿ ਇੱਕੋ ਜਿਹੇ ਸਾਡਾ ਵਲਾਦਮੋ ਦੇ ਵਿੱਚੋਂ ਦੋ ਦੋ ਚਲੋ ਵੀ ਚਾਰ ਉਹ ਦੋਏ ਅਸੀਂ ਜਿਹੜੇ ਆ ਸਸਪੈਂਡ ਕਰ ਦੋ ਤਾਂ ਕਿ ਇੱਕ ਸਪੱਸ਼ਟੀਕਰਨ ਦੋ ਜਿੰਨਾ ਚਿਰ ਜਦ ਤੱਕ ਆਗੀਟੀ ਕਰਾ ਕੇ ਚੋਗੇ ਸੁਪਰੀਮ ਕੋਰਟੋਂ ਦਾ ਜਦ ਤੱਕ ਕੀਤਾ ਹੈ ਕਿ ਸਪੱਸ਼ਟੀਕਰਨ ਤੁਸੀਂ ਕਿੰਨਾ ਦੇਰ ਲਓਗੇ ਇਹਦੇ ਬਾਰੇ ਮੈਂ ਕੁਛ ਨਹੀਂ ਕਿਉਂਕਿ ਕਾਲ ਤੱਕ ਸਾਹਿਬ ਜਾਣਦੇ ਮੈਂ ਠੀਕ ਹੈ ਜੀ ਲਗਾਇਓ ਦੀ ਰਿਪੋਰਟਿਕ ਗੱਲ ਸੀ ਕਿ ਬਸ ਆ ਤੁਸੀਂ ਅੱਜ ਸਪੱਸ਼ਟੀਕਰਨ ਨਹੀਂ ਨਹੀਂ ਮੈਂ ਮੈਂ ਨਹੀਂ ਮੇਰੀ ਗੱਲ ਸਪੱਸ਼ਟੀਕਰਨ ਮੰਗਿਆ ਬਈ ਆ ਮੈਂ ਜਵਾਬ ਮੰਗ ਰਿਹਾ ਆ ਦੂਜਾ ਜਿਹੜਾ ਸਾਡੇ ਤੁਸੀਂ ਦਿੱਤਾ ਪੈਗੀ ਸ਼ੋਮਣੀ ਕਮੇਟੀ ਨੇ ਉਹ ਕਲੋਜ਼ਰ ਰਿਪੋਰਟ ਦੇ ਵਿੱਚ ਉਹਦੀ ਮਦਦ ਕੀਤੀ ਹੈ ਇਹਦਾ ਮੈਂ ਜਵਾਬ ਦਿੱਤਾ ਜੀ ਜੀ ਮੈਂ ਉੱਥੇ ਆਇਆ ਮੈਂ ਕੋਈ ਮੈਂ ਮੈਂ ਵਾਅਦਾ ਨਹੀਂ ਦੇ ਰਿਹਾ ਪਹਿਲਾਂ ਬਾਅਦ ਆਪਣਾ ਬਾਅਦ ਤੁਸੀਂ ਹਾਂ ਜੀ ਤੁਸੀਂ ਹਫ਼ਤੇ ਬਾਅਦ ਤੁਸੀਂ ਜਵਾਬ ਦੇ ਰਹੇ ਇੱਕ ਹਫ਼ਤਾ ਹੋ ਗਿਆ ਪ੍ਰਦੀਪਲੇ ਨੂੰ ਚੈਨਲਾ ਤੇ ਆਉਂਦਿਆਂ ਨੂੰ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਨਾ ਚਾਹ ਰਿਹਾ ਸੀ ਆ ਹੱਥ ਜੋੜ ਕੇ ਇਹ ਬੇਨਤੀ ਹੈ ਕੀ ਪ੍ਰਧਾਨ ਨੂੰ ਸਾਨੂੰ ਕੁਝ ਨਾ ਕੁਝ ਬੁਲਾਰੇ ਜਿਹੜੇ ਸਾਨੂੰ ਜਨੂਰ ਦਿੱਤੇ ਜਾਣ ਚੈਨਲਾਂ ਤੇ ਬਿਠਾਉਣ ਵਾਲੇ ਜਿਹੜੇ ਸਾਡੀ ਸਿੱਖ ਕੌਮ ਦੀ ਗਵਾਹੀ ਕਰਨ ਮੈਂ ਇਹ ਤੁਹਾਨੂੰ ਕਹਿ ਰਿਹਾ ਸੀਗਾ ਕਿ ਅਸੀਂ ਇੱਕ ਹਫਤੇ ਬਾਅਦ ਆ ਕੇ ਤੁਸੀਂ ਆਪਣਾ ਜਵਾਬ ਦੇ ਹੀ ਕਰ ਰਹੇ ਹੋ ਮੈਂ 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 ਪੁੱਛ ਰਿਹਾ ਹਾਂ ਇਹ ਕੀ ਜੋ ਤੁਸੀਂ ਅੱਜ ਕਰ ਰਹੇ ਹੋ ਕਿ ਇਹ ਇੱਕ ਹਫ਼ਤਾ ਪਹਿਲਾਂ ਨਹੀਂ ਸੀ ਜਵਾਬ ਮੈਂ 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 ਤੁਹਾਨੂੰ ਬੁਲਾ ਰਹੇ ਦੇ ਦਿਓ ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਕੋਈ ਬੁਲਾਰਾ ਨਹੀਂ ਹੈਗਾ ਨਾ ਸਾਡਾ ਕੋਈ ਫੋਨ ਚੁੱਕਦਾ ਜੀ ਕੋਈ ਵੀ ਆ ਭਾਵੇਂ న్యూਸ 80 ਨਾਲੇ ਭਾਜੀ ਇੱਥੇ ਬੈਠੇ ਆ ਭਾਵੇਂ ਬੈਜੀ ਤੋਂ ਬੈਠਾ ਭਾਵੇਂ ਹੋਰ ਐ ਸਾਨੂੰ ਡਿਬੇਟ ਵਾਸਤੇ ਵੀ ਚਾਹੀਦੇ ਨੇ ਬੁਲਾਰੇ ਇਹ ਹੱਥ ਬੰਨ੍ਹ ਕੇ ਬੇਨਤੀ ਆ ਸਾਨੂੰ ਸਾਥਾ ਦੇ ਬੁਲਾਰੇ ਦੇ ਛੱਡੋ ਠੀਕ ਜੀ ਸਿੰਘ ਕੌਮ ਪਰ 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 ਮੈਂ ਇੱਕ ਤੁਹਾਡੇ ਹੁਣ ਮੇਰੇ ਨੂੰ ਕਿਉਂਕਿ ਤੁਸੀਂ ਕੁਆਰੀ ਪਾਤੀ ਆ ਜੀ ਪ੍ਰੈਸ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਹਮੇਸ਼ਾ ਇੰਪਾਰਸ਼ਲ ਹੁੰਦੀ ਆ ਪਰ ਅੱਜ ਤੁਸੀਂ ਗੋਸਾਣਾ ਕਰਿਓ ਮੇਰੀ ਗੱਲ ਦਾ ਸਿਰ ਗੋਸਾ ਦਾ ਜਾਓ ਲੋਕ ਜਾਣਦੇ ਆ ਹਰ ਚੈਨਲ ਤੇ ਕੀ ਹੋ ਰਿਹਾ ਇੰਪਾਰਸ਼ਲਟੀ ਆ ਜਾਂ ਪਾਰਸ਼ਲਟੀ ਪਰ ਮੈਂ ਨਹੀਂ ਮੈਂ ਮੈਂ ਕਹਿ ਰਿਹਾ ਪ੍ਰੈਸ ਹਮੇਸ਼ਾ ਡਾਕੂਮੈਂਟਸ ਸਾਜਦੇ ਨਹੀਂਗੇ ਇਹ ਡਾਕੂਮੈਂਟ ਲੋਕ ਪਹਿਲਾਂ ਦੇ ਜਿਹੜੇ ਆ ਧਰਨਪੁਰ ਕੀ ਪ੍ਰੈਸ ਆਲਵੇਸ ਨਾਟ ਫਾਰ ਹੈ ਨਹੀਂ ਐਂਡਰੈਸ ਜਿਹੜੀ ਹੁੰਦੀ ਆ ਤੇ ਪ੍ਰੈਸ ਨੂੰ ਵੀ ਆਪਣਾ ਰੋਲ ਨਿਭਾਉਣਾ ਚਾਹੀਦਾ ਬਾਕੀ ਤੁਸੀਂ ਹੁਆ ਦਿੱਤਾ ਉਹ ਜਿਹਿਆਂ ਨੂੰ ਮੈਂ ਕੰਮ ਕਰਦਾ ਜੀ ਜਿਹੜੇ ਬੰਗਲਾ ਦੇ ਵਿੱਚ ਜੋ ਮਹੌਲ ਬਣਿਆ ਆ ਉੱਥੇ ਜਿਹੜੇ ਗੁਰਦੁਆਰੇ ਕੀ ਅੰਦਰ ਠੀਖਾ ਨਹੀਂ ਕੁਝ ਆ ਦੇਖੋ ਦੇਖੋ ਸ਼ੋਮਣੀ ਗੁਰਦੁਆਰਾ ਪਰਮੰਤਰ ਕਮੇਟੀ ਸ਼ੁਰੂ ਤੋਂ ਹੀ ਪਹਿਲਾਂ ਅਫਗਾਨਿਸਤਾਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਉਦ ਵੀ ਅਸੀਂ ਆਪਣੇ ਸਾਰੇ ਸਿੱਖ ਭਾਈਚਾਰਾ ਉੱਥੇ ਰਿਹਾ ਨਹੀਂ ਤੇ ਉਦੋਂ ਵਸ ਨਹੀਂ ਫੇਰ ਉਹ ਯਤਨ ਵੀ ਕੀਤਾ ਵੀ ਜਿਹੜੇ ਗੁਰਦੁਆਰੇ ਉਹਨਾਂ ਨੂੰ ਸਿਕਿਉਰ ਕਰੀਏ ਪਰ ਸਰਕਾਰ ਨੇ ਯਾਦਤ ਨਹੀਂ ਦਿੱਤੀ ਹੁਣ ਬੰਗਲਾਦੇਸ਼ 'ਚ ਵੀ ਮਿਨੋਰਟੀ ਕਮਿਊਨਿਟੀ ਕਿਤੇ ਵੀ ਹੋਵੇ ਤੇ ਮਿਨੋਰਟੀ ਕਮਿਊਨਿਟੀ ਲਈ ਅਸੀਂ ਹਮੇਸ਼ਾ ਖੜਦੇ ਆਂ ਪਰ ਜਿਹੜੀ ਮਿਨੋਰਟੀ ਕਮਿਊਨਿਟੀ ਬੰਗਲਾਦੇਸ਼ 'ਚ ਰਹਿ ਰਹੀ ਆ ਚਾਹੇ ਸੇਖਿਆ ਚਾਹੇ ਹਿੰਦੂ ਰੂਪ ਦੇ ਵਿੱਚ ਤੇ ਉਹ ਮੁਲਕਾਂ ਦੇ ਜਿਹੜੇ ਮੈਜੋਰਟੀ ਵਾਲੇ ਉਹਨਾਂ ਨੂੰ ਵੀ ਕੋ ਦੇਖਣਾ ਚਾਹੀਦਾ ਕਿ ਮਿਨੋਰਟੀ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਵੇ ਮਿਹਰਬਾਨੀ ਜੀ ਥੈਂਕ ਯੂ